ਜਿਹੜੇ ਜਵਾਕਾਂ ਨੂੰ ਏਜੰਟ ਤਾਂ ਕੀ ਬਾਬਿਆਂ ਨੇ ਵੀ ਜਵਾਬ ਦਿੱਤਾ ਸੀ ਵੀ ਸੋਡਾ ਵੀਜ਼ਾ ਨਹੀਂ ਆ ਸਕਦਾ ਬੱਚਾ, ਅੱਜ ਉਹ ਬਾਈ ਨੇ ਬਾਬਿਆਂ ਨੂੰ ਵੀ ਫੇਲ ਕਰਤਾ ਜਿਨ੍ਹਾਂ ਨੇ ਵੀਜ਼ਾ ਲਵਾਏ ਨੇ। ਤੇ ਆਹ ਪਈ ਆ ਗੱਡੀ ਭਰੀ ਵੀਜ਼ਿਆਂ ਦੀ ਯੂਕੇ ਦਿਆਂ ਦੀ। ਹੁਣ ਜੇ ਸੋਡਾ ਵੀ ਗੇਰ ਅੜਿਆ ਹੋਇਆ ਤਾਂ ਮੇਰੀ ਗੱਲ ਆਹ ਧਿਆਨ ਨਾਲ ਸੁਣ ਲਿਓ। ਯੂਕੇ ਦੀਆਂ ਤੀਹ ਬੱਤੀ ਫਾਈਲਾਂ ਲਾਈਆਂ ਸੀ ਤੇ ਤੀਹ ਬੱਤੀ ਦੇ ਤੀਹ ਬੱਤੀ ਵੀਜ਼ੇ ਆ ਗਏ। ਤੇ ਆਹ ਬਾਈ ਨੇ ਬਾਬਿਆਂ ਨੂੰ ਫੇਲ ਕਰਿਆਗਾ। ਬਾਈ ਜੀ, ਪਹਿਲਾਂ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ ਵੀ ਆਹ ਵੀਜ਼ੇ ਆਏ ਨੇ ਜਿਹੜੇ ਆਪਣੇ।
ਵੀਰ ਜੀ।
ਤੇ ਹੁਣ ਮੈਨੂੰ ਐਂ ਦੱਸੋ ਵੀ ਜੇ ਕਿਸੇ ਨਵੇਂ ਜਵਾਕ ਨੇ ਵੀਜ਼ਾ ਲਵਾਉਣਾ, ਉਹਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ?
ਹਾਂਜੀ, ਸਾਨੂੰ ਆਈਲੈਟਸ ਪੀਟੀਈ ਦੀ ਜਮਾਂ ਲੋੜ ਨਹੀਂ, ਦਸ ਸਾਲ ਦਾ ਗੈਪ ਐਕਸੈਪਟੇਬਲ ਹੈ। ਪੈਸੇ ਲਵਾਂਗੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ।
ਤੇ ਮਗਰ ਤਾਂ ਕੋਈ ਚੀਜ਼ ਹੀ ਨਹੀਂ ਰਹਿ ਗਈ ਜਦੋਂ ਆਪਾਂ ਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੋਣੀ। ਤੇ ਇੰਟਰਵਿਊ ਦੱਸੋ ਬਾਈ ਕਿਵੇਂ ਫਿਰ?
ਇੰਟਰਵਿਊ ਦੀ ਸਾਡੀ ਜ਼ਿੰਮੇਵਾਰੀ ਹੈ,
ਜ਼ਿੰਮੇਵਾਰੀ ਆ। ਬਰਨਾਲਾ ਦੇ ਵਿੱਚ ਆਉਣਾ ਪਊ ਤੇ ਪੈਸੇ ਪੂਸੇ ਤੁਸੀਂ ਕੋਈ ਪਹਿਲਾਂ ਨਹੀਂ ਦੇਣਾ, ਦਸ ਸਾਲ ਦਾ ਗੈਪ ਚੱਲੂਗਾ, ਕੋਈ ਆਈਲੈਟਸ ਪੀਟੀਈ ਨਹੀਂ ਚਾਹੀਦੀ। ਬਾਈ ਰੇਟ ਦੀ ਜ਼ਿੰਮੇਵਾਰੀ ਆ।
ਰੇਟ ਦੀ ਪੂਰੀ ਜ਼ਿੰਮੇਵਾਰੀ ਹੈ ਜੀ।
ਹੂੰ
ਤੁਸੀਂ ਸਾਰੇ ਕਿਤੋਂ ਪਤਾ ਕਰਿਓ, ਸੰਗਰੂਰ ਆਲੇ ਦੁਆਲੇ ਸਾਰੇ ਕਿਤੋਂ। ਜੇ ਸਾਡੇ ਕੋਲੋਂ ਰੇਟ ਸਸਤਾ ਮਿਲਿਆ, ਕੰਮ ਤਸੱਲੀ ਬਖਸ਼ ਮਿਲਿਆ, ਸਾਡੇ ਕੋਲੋਂ ਫੇਰ ਲਵਾਈਓ।
ਹੂੰ ਠੀਕ ਹੈ, ਆਹ ਗੱਲ ਬਹੁਤ ਵੱਡੀ ਕਹਿਤੀ ਬਾਈ ਨੇ। ਤੇ ਵੀਡੀਓ ਸ਼ੇਅਰ ਕਰ ਦਿਓ ਆਪਦੇ ਉਹ ਦੋਸਤ ਮਿੱਤਰਾਂ ਨੂੰ ਜਿਨ੍ਹਾਂ ਨੇ ਵੀ ਯੂਕੇ ਜਾਣਾ ਤੇ ਆਪਦਾ ਸੁਪਨਾ ਪੂਰਾ ਕਰਨਾ, ਤਾਂ ਇੱਥੇ ਆ ਜਾਓ, ਇੰਗਲਿਸ਼ ਅਕੈਡਮੀ ਬਰਨਾਲਾ।